ਹੈ। ਨਹੀਂ, ਉਹ ਤਾਂ ਇਹ ਵੀ ਕਹਿੰਦੇ ਆ ਵੀ ਉਹ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਚਲੇ ਗਏ ਆ।
ਦੇਖੋ, ਜਿਹੜੇ ਪਿੱਠ 'ਚ ਛੁਰਾ ਮਾਰਨ ਵਾਲੇ ਹੈਗੇ, ਉਹ ਤਾਂ ਅੱਜ ਵੀ ਬੀਬਾ ਹਰਸਿਮਰਤ ਕੌਰ ਦੇ ਨਾਲ ਹੀ ਹੁੰਦੇ ਆ ਜੀ।
ਜੀ।
ਪਿਛਲੀ ਲੰਘੀ ਇਲੈਕਸ਼ਨ ਦੇ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਕੋਲੇ ਸਾਰੇ ਸਬੂਤ, ਸਾਰਾ ਕੁਝ ਹੈਗਾਗਾ, ਜਿਨ੍ਹਾਂ ਨੇ ਇਹ ਪ੍ਰਚਾਰ ਕੀਤਾ ਕਿ ਇੱਥੋਂ ਦੇ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਆ ਉਹਨੂੰ ਹਰਾਉਣਾਗਾ, ਜਿਹੜੇ ਉਹਨਾਂ ਦੇ ਮਤਲਬ ਉੱਥੇ ਖਜ਼ਾਨਾ ਮੰਤਰੀ ਸਾਹਿਬ ਸੀਗੇ ਉਹਨਾਂ ਨੂੰ ਜਿਤਾਉਣਾ।
ਜੀ। ਹੂੰ ਹੂੰ। ਜੀ।
ਪੂਰੇ ਪੰਜਾਬ ਦਾ ਬੇੜਾ ਬਿਠਾਤਾ, ਸਾਡੇ ਬਠਿੰਡੇ ਵਿੱਚ ਥਰਮਲ ਵੇਚਤਾ, ਬਠਿੰਡੇ ਦੇ ਵਿੱਚ ਸਰਕਾਰੀ ਫਰਮਾਂ ਦੇ ਨਾਮ ਤੇ ਸਾਰਾ ਬਠਿੰਡੇ ਦਾ ਪੈਸਾ ਇਕੱਠਾ ਕਰਕੇ ਖਾ ਗਏ, ਸਾਰੇ ਮੁਲਾਜ਼ਮਾਂ ਨੂੰ ਨਕਾਰਾ ਕਰਤਾ ਵੀ ਅਸੀਂ ਇਹਨੂੰ ਸਪੋਰਟ ਨਹੀਂ ਕਰ ਸਕਦੇ।
ਹਾਂਜੀ।
ਵੀਡੀਓ ਭੇਜੀ ਆ, ਉਹਦੇ ਵਿੱਚ ਬੀਬਾ ਜੀ ਨੇ ਕਿਹਾ ਵੀ ਇਹਨਾਂ ਨੇ ਕਾਂਗਰਸ ਦੀ ਮਦਦ ਕਰਕੇ ਬਈ ਸਾਡੀ ਪਿੱਠ ਛੁਰਾ ਮਾਰਿਆ।
ਹੂੰ ਹੂੰ।
ਮੈਂ ਬੀਬਾ ਜੀ ਨੂੰ ਪੁੱਛਣਾ ਚਾਹਣਾਗਾ ਵੀ ਜੇ ਤਾਂ ਅਸੀਂ ਮਨਪ੍ਰੀਤ ਦੀ ਹੈਲਪ ਕਰ ਦਿੰਦੇ ਫੇਰ ਤਾਂ ਅਸੀਂ ਸਹੀ ਹੋ ਜਾਂਦੇ।
ਜੀ।
ਬੀਬਾ ਜੀ ਸਾਨੂੰ ਇਹ ਕਹਿੰਦੇ ਸੀਗੇ ਵੀ ਮਨਪ੍ਰੀਤ ਬਾਦਲ ਦੀ ਹੈਲਪ ਕਰੋ, ਉਹ ਵੀ ਤਾਂ ਕਾਂਗਰਸੀ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਗੱਤਕਾ ਗਲੋਬਲ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਬਠਿੰਡੇ ਦੀ ਸਿਆਸਤ ਤੇ। ਬਠਿੰਡੇ ਦੀ ਸਿਆਸਤ ਤੇ ਇਸ ਕਰਕੇ ਕਿ ਪਿਛਲੇ ਦਿਨੀ ਹਰਸਿਮਰਤ ਕੌਰ ਬਾਦਲ ਜੋ ਮੰਤਰੀ ਨੇ, ਸਾਬਕਾ ਮੰਤਰੀ ਨੇ, ਉਹ ਬਠਿੰਡੇ ਆਏ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੁਝ ਕੌਂਸਲਰ ਆ ਜਿਹੜੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਚਲੇ ਗਏ ਸੀ ਜਾਂ ਕਾਂਗਰਸ ਛੱਡ ਕੇ ਚਲੇ ਗਏ ਸੀ। ਉਹਨਾਂ ਨੇ ਆਪਣੀ ਪਾਰਟੀ ਦੇ ਕੌਂਸਲਰਾਂ ਬਾਰੇ ਕਿਹਾ ਸੀ ਕਿ ਉਹ ਤਾਂ ਪਾਰਟੀ ਚੋਂ ਕੱਢੇ ਹੋਏ ਨੇ। ਉਹਨਾਂ ਚੋਂ ਇੱਕ ਕੌਂਸਲਰ ਹਰਜਿੰਦਰ ਸਿੰਘ ਸ਼ਿੰਦਾ ਸਾਡੇ ਨਾਲ ਨੇ, ਜੋ ਆਪ ਪਹਿਲਾਂ ਸਾਬਕਾ ਕੌਂਸਲਰ ਨੇ, ਹੁਣ ਉਹਨਾਂ ਦੇ ਮਾਤਾ ਜੀ ਨੇ, ਕਿਉਂਕਿ ਉਹ ਵਾਰਡ ਆ ਜਿਹੜਾ ਉਹਨਾਂ ਦਾ ਰਿਜ਼ਰਵ ਹੋ ਗਿਆ ਸੀ, ਤੇ ਕਾਫੀ ਸਰਗਰਮ ਰਹਿੰਦੇ ਨੇ ਬਠਿੰਡੇ ਦੀ ਸਿਆਸਤ ਤੇ, ਬਠਿੰਡੇ ਦੇ ਮੁੱਦਿਆਂ ਤੇ ਬੋਲਦੇ ਵੀ ਰਹਿੰਦੇ ਨੇ। ਬਹੁਤ ਬਹੁਤ ਸਵਾਗਤ ਹੈ ਜੀ ਹਰਜਿੰਦਰ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਸਾਰੀ ਟੀਮ ਦਾ।
ਤੇ ਜੇ ਆਪਾਂ ਸ਼ੁਰੂ ਕਰੀਏ ਤਾਂ ਇਹ ਦੇਖੀਏ ਕਿ ਕੱਲ ਹਰਸਿਮਰਤ ਕੌਰ ਬਾਦਲ ਆਏ ਸੀ, ਉਹ ਕਹਿੰਦੇ ਵੀ ਜਿਹੜੇ ਐਮਸੀ ਆ ਅਕਾਲੀ ਦਲ ਦੇ ਸੀਗੇ, ਤੁਸੀਂ ਰਹੇ ਹੋ, ਵੀ ਉਹ ਤਾਂ ਕੱਢੇ ਹੋਏ ਸੀਗੇ, ਉਹ ਰਲ ਗਏ ਆਮ ਆਦਮੀ ਪਾਰਟੀ 'ਚ। ਇਹਦਾ ਕੀ ਮਤਲਬ ਹੈ? ਤੁਸੀਂ ਪਹਿਲਾਂ ਤੋਂ ਕੱਢੇ ਹੋਏ ਸੀ ਜਾਂ ਮੌਜੂਦ ਸੀ ਅਕਾਲੀ ਦਲ 'ਚ?
ਦੇਖੋ, ਕੱਢਣ ਦੀ ਗੱਲ ਨਹੀਂ ਹੁੰਦੀ, ਕੱਢਿਆ ਤਾਂ ਮਤਲਬ ਇੱਕ ਨਾ ਸਪੈਸ਼ਲ ਲਿਖ ਕੇ ਲਿਸਟ ਜਾਰੀ ਕੀਤੀ ਜਾਂਦੀ ਆ ਦਫ਼ਤਰ ਚੋਂ, ਜਿਹੜੀ ਕਿ ਸਾਡੀ ਤਾਂ ਲਿਸਟ ਨਹੀਂ ਕੀਤੀ, ਇਸ ਤਰ੍ਹਾਂ ਕੋਈ ਲਿਸਟ ਜਾਰੀ ਨਹੀਂ ਹਜੇ ਤੱਕ ਹੋਈ।
ਜੀ ਜੀ ਹਾਂਜੀ, ਠੀਕ ਹੈ।
ਬਾਕੀ ਅਸੀਂ ਅਕਾਲ ਪੁਰਖ ਦੇ ਅਕਾਲੀ ਤਾਂ ਸਾਰੇ ਹੀ ਆਪਾਂ, ਕੋਈ ਜ਼ਰੂਰੀ ਨਹੀਂ ਹੈਗਾ ਵੀ ਜੇ ਉੱਥੇ ਬੰਦਾ ਹਾਜ਼ਰੀ ਲਵਾਊਗਾ, ਉੱਥੋਂ ਲੰਘੂਗਾ ਦਰਵਾਜ਼ੇ ਰਾਹੀਂ ਵੱਡੇ ਰਾਹੀਂ ਤੇ ਫੇਰ ਹੀ ਅਕਾਲੀ ਬਣੂ, ਉੱਦਾਂ ਦੀ ਗੱਲ ਕੋਈ ਨਹੀਂ ਹੈਗੀ।
ਹੂੰ ਹੂੰ। ਠੀਕ।
ਸਾਨੂੰ ਕਿਸੇ ਨੇ ਵੀ ਹਜੇ ਤੱਕ ਨੋਟਿਸ ਨਹੀਂ ਦਿੱਤਾ ਹੈਗਾ, ਨਾ ਹੀ ਸਾਨੂੰ ਕੋਈ ਲੈਟਰ ਆਇਆ ਹੈਗਾ, ਕੋਈ ਵੀ ਲਿਖਤੀ ਰੂਪ ਦੇ ਵਿੱਚ ਕਿਸੇ ਵੀ ਤਰ੍ਹਾਂ ਸਾਨੂੰ ਦਿਖਾ ਦੇਣ।
ਅੱਛਾ, ਪਾਰਟੀ ਵੱਲੋਂ। ਹੂੰ
ਇਸ ਕਰਕੇ ਇਹ ਗੱਲ ਤਾਂ ਬਿਲਕੁਲ ਨਕਾਰੀ ਜਾ ਸਕਦੀ ਆ ਵੀ ਸਾਨੂੰ ਕੱਢਿਆਂ ਵਾਲੀ ਤਾਂ ਗੱਲਬਾਤ ਕੋਈ ਹੈ ਹੀ ਨਹੀਂ।
ਹੂੰ ਹੂੰ। ਠੀਕ ਹੈ। ਨਹੀਂ, ਉਹ ਤਾਂ ਇਹ ਵੀ ਕਹਿੰਦੇ ਆ ਵੀ ਉਹ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਚਲੇ ਗਏ ਆ।
ਦੇਖੋ, ਜਿਹੜੇ ਪਿੱਠ 'ਚ ਛੁਰਾ ਮਾਰਨ ਵਾਲੇ ਹੈਗੇ ਉਹ ਤਾਂ ਅੱਜ ਵੀ ਬੀਬਾ ਹਰਸਿਮਰਤ ਕੌਰ ਦੇ ਨਾਲ ਹੀ ਹੁੰਦੇ ਆ ਜੀ।
ਜੀ
ਪਿਛਲੀ ਲੰਘੀ ਇਲੈਕਸ਼ਨ ਦੇ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਕੋਲੇ ਸਾਰੇ ਸਬੂਤ, ਸਾਰਾ ਕੁਝ ਹੈਗਾਗਾ, ਜਿਨ੍ਹਾਂ ਨੇ ਇਹ ਪ੍ਰਚਾਰ ਕੀਤਾ ਕਿ ਇੱਥੋਂ ਦੇ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਆ ਉਹਨੂੰ ਹਰਾਉਣਾਗਾ, ਜਿਹੜੇ ਉਹਨਾਂ ਦੇ ਮਤਲਬ ਉੱਥੇ ਖਜ਼ਾਨਾ ਮੰਤਰੀ ਸਾਹਿਬ ਸੀਗੇ ਉਹਨਾਂ ਨੂੰ ਜਿਤਾਉਣਾ।
ਜੀ। ਹੂੰ ਹੂੰ। ਜੀ। ਠੀਕ ਹੈ।
ਅਸੀਂ ਸ਼ੁਰੂ ਤੋਂ ਇਹ ਕਿਹਾ ਬਈ ਇਹਨਾਂ ਨੇ ਜਦੋਂ ਪੂਰੇ ਪੰਜਾਬ ਦਾ ਬੇੜਾ ਬਿਠਾਤਾ, ਸਾਡੇ ਬਠਿੰਡੇ ਵਿੱਚ ਥਰਮਲ ਵੇਚਤਾ, ਬਠਿੰਡੇ ਦੇ ਵਿੱਚ ਸਰਕਾਰੀ ਫਰਮਾਂ ਦੇ ਨਾਮ ਤੇ ਸਾਰਾ ਬਠਿੰਡੇ ਦਾ ਪੈਸਾ ਇਕੱਠਾ ਕਰਕੇ ਖਾ ਗਏ, ਸਾਰੇ ਮੁਲਾਜ਼ਮਾਂ ਨੂੰ ਨਕਾਰਾ ਕਰਤਾ ਵੀ ਅਸੀਂ ਇਹਨੂੰ ਸਪੋਰਟ ਨਹੀਂ ਕਰ ਸਕਦੇ।
ਹਾਂਜੀ।
ਮਨਪ੍ਰੀਤ ਬਾਦਲ ਨੂੰ ਸਪੋਰਟ ਕਰਨ ਦਾ ਕੋਈ ਮਤਲਬ ਹੀ ਹੈ ਨਹੀਂ ਸੀਗਾ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਜਿਹੜੀ ਗੱਲ ਇਹ ਪਿੱਠ ਛੁਰਾ ਮਾਰਨ ਦੀ ਕਰਦੇ ਆ, ਬੀਬਾ ਜੀ ਨੇ ਸਾਨੂੰ ਕੱਲ ਕਿਸੇ ਨੇ ਵੀਡੀਓ ਭੇਜੀ ਆ, ਉਹਦੇ ਵਿੱਚ ਬੀਬਾ ਜੀ ਨੇ ਕਿਹਾ ਵੀ ਇਹਨਾਂ ਨੇ ਕਾਂਗਰਸ ਦੀ ਮਦਦ ਕਰਕੇ ਬਈ ਸਾਡੀ ਪਿੱਠ ਛੁਰਾ ਮਾਰਿਆ।
ਹੂੰ ਹੂੰ।
ਮੈਂ ਬੀਬਾ ਜੀ ਨੂੰ ਪੁੱਛਣਾ ਚਾਹਣਾਗਾ ਵੀ ਜੇ ਤਾਂ ਅਸੀਂ ਮਨਪ੍ਰੀਤ ਦੀ ਹੈਲਪ ਕਰ ਦਿੰਦੇ ਫੇਰ ਤਾਂ ਅਸੀਂ ਸਹੀ ਹੋ ਜਾਂਦੇ। ਜਦੋਂ ਕਿ ਇੱਥੇ ਦੋ ਧੜੇ ਆ ਜੀ ਕਾਂਗਰਸ ਦੇ, ਇੱਕ ਧੜਾ ਹੈਗਾ ਗਾ ਰਾਜਾ ਵੜਿੰਗ ਸਾਹਿਬ ਦਾ, ਇੱਕ ਧੜਾ ਮਨਪ੍ਰੀਤ ਦਾ।
ਠੀਕ ਹੈ। ਹਾਂਜੀ। ਹਾਂਜੀ।
ਬੀਬਾ ਜੀ ਸਾਨੂੰ ਇਹ ਕਹਿੰਦੇ ਸੀਗੇ ਵੀ ਮਨਪ੍ਰੀਤ ਬਾਦਲ ਦੀ ਹੈਲਪ ਕਰੋ, ਉਹ ਵੀ ਤਾਂ ਕਾਂਗਰਸੀ ਸੀ।
ਹਾਂਜੀ।
ਜਦੋਂ ਕਿ ਅਸੀਂ ਆਖਿਆ ਵੀ ਨਹੀਂ, ਜਦੋਂ ਸਾਰੇ ਸ਼ਹਿਰ ਨੇ ਇਹਦਾ ਬਿਸਤਰਾ ਗੋਲ ਕਰਕੇ ਇੱਥੋਂ ਦਵਲਤਾ, ਅਸੀਂ ਸਾਰੇ ਸ਼ਹਿਰ ਦੇ ਨਾਲ ਬਦਦੁਆਵਾਂ ਨਹੀਂ ਲੈ ਸਕਦੇ। ਇਸ ਕਰਕੇ ਅਸੀਂ ਉੱਥੇ ਫੈਸਲਾ ਆਪਦਾ ਸਹੀ ਕੀਤਾ ਸੀਗਾ ਜੀ, ਅਸੀਂ ਕੋਈ ਕਿਸੇ ਦੀ ਪਿੱਠ ਛੁਰਾ ਨਹੀਂ ਮਾਰਿਆ ਹੈਗਾ।
ਹਾਂਜੀ। ਠੀਕ ਹੈ। ਤੇ ਦੂਸਰੀ ਗੱਲ ਇਹ ਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕੀਤੀ ਹੈ, ਹੁਣ ਕੀ ਐ ਲੱਗਿਆ ਵੀ ਆਹ ਜਿਹੜੇ ਸੁਧਾਰ ਆ ਬਠਿੰਡੇ ਦੇ ਗੱਲ ਕਰੀਏ ਵੀ ਇਹ ਕਰ ਸਕਦੇ ਆ, ਪਿਛਲੀਆਂ ਸਰਕਾਰਾਂ ਤੋਂ ਨਹੀਂ ਹੋਇਆ?
ਦੇਖੋ ਬਾਈ ਜੀ, ਮੈਂ ਲੰਬਾ ਸਮਾਂ ਅਕਾਲੀ ਦਲ ਦੇ ਨਾਲ ਰਿਹਾ ਹਨਾ, ਉਹ ਵੀ ਕਹਿ ਦੇਣ ਵੀ ਕਦੇ ਇਹਨਾਂ ਨੇ ਇੱਕ ਰੁਪਏ ਦਾ, ਦੇਖੋ ਹੁਣ ਤਾਂ ਉਹਨਾਂ ਨੂੰ ਸੌਖੀ ਆ ਬਿਆਨ ਦੇਣਾ ਵੀ ਅਸੀਂ ਕਦੋਂ ਘਪਲਾ ਕੀਤਾ ਜਾਂ ਨਿੱਜੀ ਕੰਮ ਕਰਾਇਆ ਹੋਵੇ, ਉਹਨਾਂ ਤੋਂ ਕੋਈ ਨਿੱਜੀ ਕੰਮ ਮੈਂ ਕਰਾਇਆ ਹੋਵੇ, ਉਹ ਕਹਿ ਸਕਦੇ ਨਿੱਜੀ ਕੰਮ ਕਰਾਏ।
ਜੀ। ਹਾਂ ਹਾਂ।
ਅਸੀਂ ਕਦੇ ਵੀ ਜੇ ਮੈਂ ਸਿਆਸਤ ਕੀਤੀ ਆ ਤਾਂ ਆਪਣੇ ਨਿੱਜੀ ਕੰਮਾਂ ਵਾਸਤੇ ਕਦੇ ਸਿਆਸਤ ਨਹੀਂ ਕੀਤੀ ਹੈਗੀ।
ਜੀ।
ਮੇਰੇ ਕੋਲ ਤਾਂ ਬਠਿੰਡੇ 'ਚ ਆਪਦਾ ਘਰ ਵੀ ਹੈ ਨਹੀਂ, ਦੋ ਵਾਰ ਐਮ ਸੀ ਬਣ ਗਿਆ, ਇੱਥੇ ਘਰ ਹੈ ਨਹੀਂ, ਤੇ ਮੇਰੇ ਕੋਲ ਮੋਟਰਸਾਈਕਲ ਵੀ ਉਸ ਟਾਈਮ ਦੀ ਆ ਮੇਰੇ ਕੋਲੇ ਜਿਵੇਂ ਸੀਗਾ ਹਨਾ।
ਹੂੰ ਹੂੰ। ਠੀਕ ਹੈ। ਠੀਕ ਹੈ।
ਸੋ ਮੈਂ ਨਿੱਜੀ ਕੰਮਾਂ ਵਾਸਤੇ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਨਾ ਤਾਂ ਮੇਅਰ ਦੇ ਮਾਮਲੇ 'ਚ ਨਿੱਜੀ ਕੰਮਾਂ ਵਾਸਤੇ ਮੈਂ ਸਪੋਰਟ ਕੀਤੀ ਸੀਗੀ।
ਹੂੰ।
ਬਠਿੰਡੇ ਸ਼ਹਿਰ ਦੀ ਆਵਾਜ਼ ਸੀ ਵੀ ਮੇਅਰ ਲੈਣਾ ਚਾਹੀਦਾ, ਕਿਉਂਕਿ ਵਿਚਾਰੀ ਉਹ ਲੇਡੀ ਸੀ, ਉਹਨੂੰ ਸ਼ਹਿਰ ਦਾ ਪਤਾ ਹੀ ਨਹੀਂ ਸੀ ਵੀ ਸ਼ਹਿਰ ਕਿੱਥੇ ਹੈ, ਇਸ ਕਰਕੇ ਉਹ ਕੁਰਸੀ ਦੇ ਕਾਬਿਲ ਨਹੀਂ ਸੀ। ਉਸ ਨੂੰ ਵੀ ਉਤਾਰਿਆ ਸਿਰਫ ਲੋਕਾਂ ਦੀ ਆਵਾਜ਼ ਸੁਣ ਕੇ।
ਹਾਂਜੀ।
ਹੁਣ ਮੈਂ ਲੋਕਲ, ਚਲੋ ਸਾਰੇ ਪੰਜਾਬ ਦੇ ਵਿੱਚ ਕੁਝ ਇਸ਼ੂ ਆ ਜਿਹੜੇ ਕੋਈ ਪਾਰਟੀ ਤੋਂ ਸਹੀ ਨਹੀਂ ਹੋ ਰਹੇ, ਕਿਉਂਕਿ ਜਿਹੜੇ ਅਫੀਸਰ ਸ਼ਾਹੀ ਆ ਗਈ ਉੱਪਰੋਂ ਬੇਸ਼ੱਕ ਬਿਲਕੁਲ ਸਹੀ ਆ, ਪਰ ਅਫਸਰ ਹੈਗੇ ਆ ਜਿਹੜੇ ਉਹ ਕਿਸੇ ਦੀ ਗੱਲ ਨਹੀਂ ਸੁਣਦੇ, ਖਾਸ ਕਰਕੇ ਆਮ ਆਦਮੀ ਪਾਰਟੀ ਬੰਦੇ ਉਹ ਗੱਲ ਹੀ ਨਹੀਂ ਸੁਣਦੇ ਹੈਗੇ।
ਹਾਂਜੀ। ਜੀ।
ਔਰ ਸਾਨੂੰ ਪਤਾ ਇਸ ਗੱਲ ਦਾ ਵੀ ਜਦੋਂ ਬੰਦਾ ਸੱਚਾਈ ਦੇ ਨਾਲ ਕੰਮ ਕਰਦਾ ਉਹਦੀ ਗੱਲ ਨਹੀਂ ਸੁਣੀ ਜਾਂਦੀ।
ਠੀਕ ਹੈ।
ਸੋ ਇੱਥੇ ਬਠਿੰਡੇ ਦੇ ਵਿੱਚ ਵੀ ਬੁਰਾ ਹਾਲ ਆ ਕਈ ਅਦਾਰਿਆਂ ਦਾ, ਜਿਵੇਂ ਕਿ ਆਰਟੀਓ ਦਫ਼ਤਰ ਲਾ ਲਾ ਜਾਂ ਇੱਥੇ ਅਸਟਾਮਾ ਸਟੂਮਾ ਵਾਲੇ ਕੋਈ ਬੁਲਾਇਆ ਕਰਦੇ ਆ ਅਸਟਾਮਾਂ ਦੀ ਹੈ ਨਾ, ਸਾਰਿਆਂ ਨੂੰ ਪਤਾ ਗਾ।
ਹੂੰ।
ਸੋ ਉਹਨਾਂ ਚੀਜ਼ਾਂ ਨੂੰ ਮੈਂ ਦੇਖਿਆ ਪਹਿਲਾਂ, ਸੋ ਮੈਨੂੰ ਲੱਗਦਾ ਗਾ ਵੀ ਮੈਂ ਬਠਿੰਡੇ ਸ਼ਹਿਰ ਦੇ ਲੋਕਾਂ ਨਾਲ ਜਿਹੜੀ ਠੱਗੀ ਵੱਜ ਰਹੀ ਹੈਗੀ, ਇਹਨਾਂ ਦਾ ਸ਼ੋਸ਼ਣ ਹੋ ਰਿਹਾ, ਵੀ ਸ਼ਾਇਦ ਮੈਂ ਪਾਰਟੀ ਵਿੱਚ ਜਾ ਕੇ ਜਿਹੜੇ ਬਠਿੰਡੇ ਦੇ ਲੋਕਲ ਮੁੱਦੇ ਚੱਕਾਂ, ਚਲੋ ਪੰਜਾਬ ਦੇ ਮੁੱਦੇ ਚੱਕਣ ਵਾਸਤੇ ਐਮਪੀ ਐਮਐਲਏ ਸਾਹਿਬ ਬੈਠੇ ਆ, ਇਸ ਕਰਕੇ ਮੈਂ ਸਿਰਫ ਬਿਨਾਂ ਕਿਸੇ ਨਿੱਜੀ ਹਿੱਤ ਦੇ, ਨਿੱਜੀ ਲਾਭ ਦੇ ਮੈਂ ਪਾਰਟੀ ਵਿੱਚ ਸ਼ਾਮਲ ਹੋਇਆ ਜੀ, ਤਾਂ ਕਿ ਮੈਂ ਜਿਹੜੀਆਂ ਕਮੀਆਂ ਪੇਸ਼ੀਆਂ ਉਹਨਾਂ ਦੇ ਧਿਆਨ 'ਚ ਨਹੀਂ ਹੈਗੀਆਂ ਉਹ ਮੈਂ ਦੱਸ ਸਕਾਂ ਸਰਕਾਰ ਨੂੰ ਤੇ ਉਹਨਾਂ ਦਾ ਸੁਧਾਰ ਕਰਾ ਸਕਾਂ ਤੇ ਬਠਿੰਡੇ ਦੇ ਲੋਕਾਂ ਦੇ ਕੰਮਕਾਜ ਨੂੰ ਹੋਰ ਸੁਖਾਲਾ ਬਣਾ ਸਕਾਂ।
ਲੋਕਲ ਆ ਹੂੰ ਹੈਗੇ ਆ। ਹੂੰ। ਨਹੀਂ, ਬਠਿੰਡੇ ਦੇ ਜਦੋਂ ਗੱਲ ਕਰਦੇ ਹਾਂ, ਬਠਿੰਡੇ ਦੇ ਪਹਿਲਾਂ ਵੀ ਤੁਸੀਂ ਕਈ ਮੁੱਦੇ ਚੱਕਦੇ ਸੀ, ਜਾਂ ਚਾਹੇ ਲੋਕਲ ਜਿਹੜੇ ਪ੍ਰਸ਼ਾਸਨ ਆ ਉੱਥੇ ਕੋਈ ਦਿੱਕਤਾਂ ਆਉਂਦੀਆਂ ਹੁਣ, ਜਾਂ ਜਿਹੜਾ ਬਹੁਤ ਹੀ ਗਰਮਰਾਇਆ ਰਿਹਾ ਥਰਮਲ ਦਾ ਮੁੱਦਾ ਵੀ ਚੱਕਦੇ ਰਹੇ ਵੀ ਇਹ ਵੇਚਿਆ ਗਿਆ, ਇਹਦੀ ਰੱਦੀ ਦੇ ਭਾਅ ਹੀ ਵੇਚਤਾ, ਉਹ ਮੁੱਦੇ ਹੁਣ ਕਿੰਨੇ ਕੁ ਸਮੱਸਿਆਵਾਂ ਦਾ ਤੁਹਾਨੂੰ ਲੱਗਦਾ ਕੋਈ ਹੱਲ ਹੋਇਆ ਜਾਂ ਉੱਥੇ ਦੇ ਉੱਥੇ ਹੀ ਖੜੇ ਆ ਹਜੇ?
ਦੇਖੋ ਜੀ, ਜਿਹੜੇ ਮੁੱਦੇ ਹੈਗੇ ਆ, ਮੈਂ ਅਸਲ ਵਿੱਚ ਮੇਰੀ ਥੋੜ੍ਹੀ ਜਿਹੀ ਬਣਦੀ ਵੀ ਘੱਟ ਅਕਾਲੀ ਦਲ ਨਾਲ ਤਾਂ ਹੀ ਘੱਟ ਬਣੀ ਆ ਕਿ ਇਹ ਕਈ ਵਾਰ ਕਹਿ ਦਿੰਦੇ ਸੀ ਵੀ ਜਿਹੜੀ ਯਾਰ ਬੰਦੇ ਆਪਣੇ ਆਪਣੇ ਖਿਲਾਫ ਨਾ ਬੋਲੋ। ਮੈਂ ਤਾਂ ਆਪਦੇ ਉਸ ਟਾਈਮ ਤੇ ਸੱਤ ਸਾਲ ਅਕਾਲੀ ਦਲ ਦਾ ਹਿੱਸਾ ਰਿਹਾ। ਮੈਂ ਸੱਤ ਸਾਲ ਮੈਂ ਤਾਂ ਇਹਨਾਂ ਦੇ ਵੀ ਜਿਹੜੇ ਚੋਰ ਲੁਕੇ ਹੋਏ ਸੀ, ਕਦੇ ਇੱਧਰ ਕਦੇ ਉੱਧਰ, ਸਾਰਿਆਂ ਦੇ ਖਿਲਾਫ ਬੋਲਿਆ ਵੀ ਇਹ ਚੋਰ ਆ, ਇਹ ਤੁਹਾਡਾ ਬੇੜਾ ਬਿਠਾ ਦੇਣਗੇ, ਇਹਨਾਂ ਨੂੰ ਬਾਹਰ ਕੱਢ ਦਿਓ ਜਾਂ ਸਾਨੂੰ ਛੱਡ ਦਿਓ।
ਹੂੰ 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 ਠੀਕ ਹੈ, ਹਾਂ ਹਾਂ
ਨਹੀਂ ਨਹੀਂ ਜੀ, ਕੁਛ ਨਹੀਂ, ਤੁਸੀਂ ਤਾਂ ਪਾਰਟੀ ਵਿਰੋਧੀ ਕਾਰਵਾਈਆਂ ਕਰ ਲਿਓ। ਮੈਂ ਕਿਹਾ ਜੇ ਕਿਸੇ ਨੂੰ ਆਪਾਂ ਦੱਸੀਏ ਵੀ ਅੱਗੇ ਟੋਆ ਗਾ ਭਾਈ ਡਿੱਗ ਪਏਗਾ, ਉਹ ਵਿਰੋਧੀ ਕਾਰਵਾਈ ਨੂੰ ਤਾਂ ਸੁਚੇਤ ਕਰਨਾ ਹੁੰਦਾਗਾ।
ਹੂੰ
ਸੋ ਮੈਂ ਪੂਰੀ ਤਰ੍ਹਾਂ ਬਠਿੰਡੇ ਦੇ ਲੋਕਾਂ ਨੂੰ ਸਮਰਪਿਤ ਹਾਂ, ਕਿਉਂਕਿ ਬਠਿੰਡੇ ਦੇ ਲੋਕਾਂ ਨੇ ਮੈਨੂੰ ਇੱਕ ਮਾਮੂਲੀ ਬੰਦੇ ਨੂੰ ਦੋ ਵਾਰ ਐਮਸੀ ਬਣਾਇਆ ਹੈਗਾ, ਹਨਾ।
ਸਹੀ ਹੈ। ਹੂੰ
ਮੇ ਜੋ ਮੁੱਦੇ ਸਰਕਾਰ ਦੇ ਵਿੱਚ ਕਮੀਆਂ ਵੀ ਹੋਣਗੀਆਂ, ਮੈਂ ਸਮੇਂ-ਸਮੇਂ ਸਿਰ ਉਹਨਾਂ ਤੇ ਬੋਲਾਂਗਾ ਵੀ ਤੇ ਉਹਨਾਂ ਦੇ ਹੱਲ ਕਰਾਉਣ ਦੀ ਕੋਸ਼ਿਸ਼ ਵੀ ਕਰਾਂਗਾ। ਕੋਈ ਗੂੰਗਾ ਜਾਂ ਘੁੱਗੂ ਬਣ ਕੇ ਨਹੀਂ ਬਹਿੰਦਾ ਹੈਗਾ।
ਨਹੀਂ, ਉਹੀ ਗੱਲ ਜਿਵੇਂ ਤੁਸੀਂ ਕਿਹਾ ਵੀ ਅਕਾਲੀ ਦਲ ਚ ਰਹਿੰਦੇ ਹੋਏ ਅਕਾਲੀ ਦਲ ਦੀਆਂ ਕਮੀਆਂ ਵੀ ਦੱਸ ਰਹੇ, ਹੁਣ ਜਿਹੜੀਆਂ ਕਮੀਆਂ ਹੋਣਗੀਆਂ ਫਿਰ ਤਾਂ ਆਮ ਆਦਮੀ ਪਾਰਟੀ ਦੇ ਜਿਹੜੀਆਂ ਕਮੀਆਂ ਹੋਣਗੀਆਂ ਉਹ ਵੀ ਦੱਸਦੇ ਰਹੋਗੇ, ਬੋਲਦੇ ਰਹੋਗੇ।
ਨਾ ਨਾ ਬਿਲਕੁਲ ਜੀ, ਜਿਹੜੀਆਂ ਕਮੀਆਂ ਹੋਣਗੀਆਂ ਅਸੀਂ ਬੇਬਾਕ ਉਵੇਂ ਰਵਾਂਗੇ ਜੀ।
ਹੂੰ
ਜੇ ਅਸੀਂ ਚੁੱਪ ਕਰਨਾ ਫਿਰ ਤਾਂ ਸੌਦੇਬਾਜ਼ੀ ਹੋ ਗਈ।
ਠੀਕ ਹੈ, ਹਾਂ
ਮੈਂ ਸ਼ੁਰੂ ਤੋਂ ਹੀ ਬੋਲਿਆ, ਹੁਣ ਵੀ ਬੋਲਾਂਗੇ। ਜਿੱਥੇ ਕਮੀਆਂ ਹੋਣਗੀਆਂ ਅਸੀਂ ਪਹਿਲਾਂ ਹਾਈ ਕਮਾਂਡ ਦੇ ਧਿਆਨ 'ਚ ਲਿਆਵਾਂਗੇ ਵੀ ਇਹਨੂੰ ਕਲੀਅਰ ਕਰੋ ਜੀ। ਮੇਰਾ ਆਪ ਦਾ ਪਰਸਨਲ ਨਹੀਂ ਵੀ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਹੋਣਗੀਆਂ, ਦੇਖੋ ਦੱਸਣਾ ਸਾਡਾ ਫਰਜ਼ ਬਣਦਾ।
ਹੂੰ
ਜੇ ਅੱਖਾਂ ਮੀਚ ਲਓ ਐਂ ਕਰਕੇ ਵੀ ਨਹੀਂ ਕੋਈ ਨਹੀਂ, ਉਹ ਫਿਰ ਗੱਲ ਨਹੀਂ ਬਣਦੀ, ਫਿਰ ਲੀਡਰ ਥੋੜ੍ਹਾ ਹੁੰਦਾ ਜੀ, ਉਹਦਾ ਸੌਦੇਬਾਜ਼ੀ ਹੁੰਦੀ ਆ। ਇਸ ਕਰਕੇ ਅਸੀਂ ਦੱਸਾਂਗੇ ਸਾਰਾ ਇਹਨਾਂ ਨੂੰ ਤੇ ਕੋਸ਼ਿਸ਼ ਕਰਾਂਗੇ ਉਹ ਹੱਲ ਵੀ ਹੋਣ।
ਹੂੰ ਹੂੰ ਨਹੀਂ, ਇੱਕ ਅਖੀਰਲਾ ਸਵਾਲ ਇਹ ਹੈ ਵੀ ਹਰੇਕ ਵਾਰੀ ਆਮ ਦੇਖਿਆ ਜਦੋਂ ਕਿਸੇ ਮੰਤਰੀ ਨੂੰ, ਸਾਬਕਾ ਮੰਤਰੀ ਨੂੰ, ਐਮਐਲਏ ਨੂੰ ਪਾਰਟੀ ਜੁਆਇਨ ਕਰਾਉਂਦੀ ਹੁੰਦੀ ਆ, ਉਦੋਂ ਹੀ ਕੋਈ ਵੱਡਾ ਉਹ ਆਉਂਦਾ, ਜਿਵੇਂ ਮੁੱਖ ਮੰਤਰੀ ਨੇ ਤੁਹਾਨੂੰ ਜੁਆਇਨ ਕਰਾਇਆ, ਇਹਦਾ ਕੀ ਕਾਰਨ ਬਣ ਗਿਆ? ਤੁਸੀਂ ਕਹਿੰਦੇ ਹੋ ਵੀ ਛੋਟੇ ਲੀਡਰਾਂ, ਛੋਟੇ ਤਾਂ ਇੱਥੋਂ ਐਮਐਲਏ ਸਾਹਿਬ ਵੀ ਦੇ ਸਕਦੇ ਸੀ, ਮੰਤਰੀ ਸਾਹਿਬ ਵੀ ਤੁਹਾਨੂੰ ਸ਼ਾਮਲ ਕਰਾ ਸਕਦੇ ਸੀ, ਇਹ ਮੁੱਖ ਮੰਤਰੀ ਸਾਹਿਬ ਦਾ ਐਡਾ ਵੱਡਾ ਕੀ ਕਾਰਨ ਬਣ ਗਿਆ ਤੁਹਾਨੂੰ ਆਪ ਜੁਆਇਨ ਕਰਾਉਣ ਦਾ?
ਨਹੀਂ ਨਹੀਂ ਜੀ, ਦੇਖੋ ਅਸੀਂ ਤਾਂ, ਮੈਂ ਤਾਂ ਅੱਜ ਵੀ ਮੁੱਖ ਮੰਤਰੀ ਸਾਹਿਬ ਨੂੰ ਚਾਹੇ ਮਿਲ ਕੇ ਆਇਆਗਾ, ਮੈਂ ਸਤਿਕਾਰ ਇਹਨਾਂ ਦਾ ਵੀ ਕਰਦਾ, ਚਲੋ ਹਨਾ, ਮਾੜੀ ਮੋਟੀ ਕਮੀ ਪਿੱਛੇ ਸਾਰਿਆਂ 'ਚ ਹੁੰਦੀਆਂ, ਸਾਡੇ 'ਚ ਵੀ ਹੈਗੀਆਂ ਉਹ।
ਹੂੰ ਹੂੰ
ਤੇ ਖੁੱਡੀਆਂ ਸਾਹਿਬ ਵੀ ਨਾਲ, ਦੋਨੇ ਸਤਿਕਾਰਯੋਗ ਲੀਡਰ ਸਾਡੇ ਨਾਲ ਗਿਆ ਕਿ ਖੁੱਡੀਆਂ ਸਾਹਿਬ ਨਾਲ ਗਿਆ, ਇਹ ਵੀ ਨਾਲ ਗਿਆ।
ਹਾਂ ਹਾਂ
ਕਹਿੰਦੇ ਚਲੋ ਉੱਥੇ ਜਾ ਵੜਦੇ ਹਾਂ ਵੀ ਚਲੋ ਉਸ ਨਾਲੇ ਮੁਲਾਕਾਤ ਹੋ ਜਾਊਗੀ, ਇਸ ਕਰਕੇ ਉੱਥੇ ਹੋ ਗਏ, ਕੋਈ ਇਸ਼ੂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਠੀਕ ਹੈ।
ਅਸੀਂ ਤਾਂ ਹੁਣ ਵੀ ਨੋਰਮਲ ਆ ਨਾ, ਸੀਐਮ ਨੂੰ ਸਾਹਿਬ ਮਿਲ ਕੇ ਅਸੀਂ ਕੋਈ ਗੱਡੀ ਨਹੀਂ ਲਈ ਹੈਗੀ, ਬਿਲਕੁਲ ਹੁਣ ਵੀ ਸਿੰਪਲ ਆ, ਤੁਹਾਡੇ ਕੋਲ ਆ ਖੜੇ ਆ ਨਾ।
ਹੂੰ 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 ਠੀਕ ਹੈ, ਤੇ ਮੁੱਦੇ ਵੀ ਉਹੀ ਰਹਿਣਗੇ ਬਠਿੰਡੇ ਦੇ?
ਬਿਲਕੁਲ ਬਿਲਕੁਲ, ਮੈਂ ਸ਼ਿੰਦਾ ਐਮਸੀ ਮਸ਼ਹੂਰ ਆ, ਛੋਟਾ ਨਾਮ ਮੇਰਾ, ਸੇਮ ਹੀ ਰਹੂੰਗਾ ਜੀ।
ਹੂੰ ਠੀਕ ਹੈ ਜੀ।
ਕਿਸੇ ਦਾ ਮੈਂ ਮੇਰੀ ਫੇਸਬੁੱਕ ਤੇ ਤੁਸੀਂ ਦੇਖੋ ਜਾ ਕੇ ਕਮੈਂਟ ਵੀ ਲੋਕ ਬੇਬਾਕ ਹੋਏ ਕਰਦੇ ਆ, ਮੈਂ ਕਿਸੇ ਨੂੰ ਕਿਸੇ ਨੂੰ ਮੈਂ ਕਮੈਂਟ ਡੀਡ ਨਹੀਂ ਕੀਤਾ, ਕਿਸੇ ਦਾ ਬਲੌਕ ਨਹੀਂ ਕੀਤਾ, ਕਿਉਂਕਿ ਸਾਨੂੰ ਲੋਕਾਂ ਦਾ ਸਾਹਮਣਾ ਕਰਨਾ ਹੀ ਪੈਣਾਗਾ।
ਹੂੰ ਜੀ
ਜੇ ਅਸੀਂ ਬਲੌਕ ਮਾਰ ਕੇ ਕੀ ਕਰ ਲਾਂਗੇ?
ਹੂੰ ਹੂੰ
ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ ਜੀ। ਸਾਦੇ ਬਣ ਕੇ ਲੋਕਾਂ 'ਚ ਰਵਾਂਗੇ ਔਰ ਲੋਕਾਂ ਦਾ ਕੰਮ ਕਰਾਂਗੇ, ਬੋਲਾਂਗੇ ਵੀ, ਲੋਕਾਂ ਦੇ ਉਹ ਮਸਲੇ ਜਿਹੜੇ ਹੱਲ ਵੀ ਕਰਾਵਾਂਗੇ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ।